ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਕਿ ਅੱਜ ਕੱਲ ਐਸੇ ਸ਼ਾਤਰ ਜਿਹੜੇ ਲੋਕ ਨੇ ਉਹ ਮਾਰਕੀਟ ਦੇ ਵਿੱਚ ਘੁੰਮ ਰਹੇ ਨੇ, ਤਾਂ ਤੁਹਾਨੂੰ ਵੀ ਸੁਚੇਤ ਹੋਣ ਦੀ ਬੜੀ ਜ਼ਰੂਰਤ ਹੈ। ਜੀ ਹਾਂ, ਐਸਾ ਇੱਕ ਮਾਮਲਾ ਜਿਹੜਾ ਆ ਉਹ ਮੋਗੇ ਤੋਂ ਸਾਹਮਣੇ ਆਇਆ, ਜਿੱਥੇ ਇੱਕ ਮਨਿਆਰੀ ਦੀ ਸ਼ੌਪ ਦੇ ਉੱਤੇ ਇੱਕ ਲੇਡੀਜ਼ ਬੈਠੀ ਹੋਈ ਸੀ, ਤਾਂ ਅ, ਇੱਕ ਅ, ਬਾਬਾ ਟਾਈਪ ਇੱਕ ਵਿ- ਵਿਅਕਤੀ ਆਉਂਦਾ ਹੈ ਉਹਨਾਂ ਦੀ ਦੁਕਾਨ ਤੇ, ਉਹਦੇ ਨਾਲ ਜਿਹੜਾ ਹੈ, ਅ, ਇੱਕ ਲੇਡੀਜ਼ ਤੇ ਇੱਕ ਜੈਂਟਸ ਜਿਹੜੇ ਟੋਪੀ ਪਾਈ ਹੁੰਦੀ ਆ ਉਹ ਆਉਂਦੇ ਨੇ। ਤਾਂ ਲੇਡੀਜ਼ ਨੂੰ ਬਹਿਲਾ ਫੁਸਲਾ ਕੇ ਜਿਹੜਾ ਬਾਬਾ ਅ, ਅੰਦਰ ਆਉਂਦਾ ਹੈ ਦੁਕਾਨ ਦੇ, ਤਾਂ ਦੁਕਾਨ ਤੇ ਬੈਠੀ ਹੀ ਔਰਤ ਨੂੰ ਕਹਿੰਦਾ ਹੈ ਕਿ ਤੁਸੀਂ ਮੇਰੇ ਵੱਲ ਵੇਖੋ। ਉੱਥੇ ਹੀ ਵੇਖਣ ਦੀ ਦੇਰ ਸੀ ਕਿ ਅ, ਉਸ ਔਰਤ ਨੂੰ ਜਿਹੜਾ ਆ ਹਿਪਨੋਟਾਈਜ਼ ਕਰ ਲਿੱਤਾ ਜਾਂਦਾ ਆ। ਇਹ ਜਿਹੜੀਆਂ ਅ, ਗੱਲਾਂ ਨੇ ਅ, ਉਸ ਔਰਤ ਦੇ ਅ, ਬੇਟੇ ਨੇ ਦੱਸਿਆ ਨੇ ਕਿ ਸਾਡੀ ਮਾਤਾ ਨੂੰ ਜਿਹੜਾ ਆ ਬਾਬੇ ਵੱਲੋਂ ਜਿਹੜਾ ਹਿਪਨੋਟਾਈਜ਼ ਕਰ ਲਿੱਤਾ ਗਿਆ, ਜਿਸ ਦੇ ਕਾਰਨ ਉਸ ਦੀ ਸੁੱਧ ਬੁੱਧ ਨਹੀਂ ਰਹੀ। ਤਾਂ ਉਸ ਅ, ਔਰਤ ਵੱਲੋਂ ਜਿਹੜਾ ਆ ਤਿੰਨ ਰਿੰਗਾਂ ਜਿਹੜੀਆਂ ਉਹਨਾਂ ਨੇ ਆਪਣੇ ਹੱਥ ਵਿੱਚ ਪਾਈਆਂ ਹੋਈਆਂ ਸੀ, ਉਹ ਕੱਢ ਕੇ ਜਿਹੜੀਆਂ ਨੇ ਉਹ ਬਾਬੇ ਦੇ ਹੱਥ ਵਿੱਚ ਦੇ ਦਿੱਤੀਆਂ, ਤਾਂ ਜੋ ਕਿ ਅ, ਇੱਥੋਂ ਜਿਹੜਾ ਉਹ ਬਾਬਾ ਵੀ ਜਿਹੜਾ ਉਹ ਫਰਾਰ ਹੋ ਗਿਆ। ਤੇ ਇਸ ਤਰ੍ਹਾਂ ਦੇ ਜਿਹੜੇ ਲੋਕ ਨੇ ਅਕਸਰ ਮਾਰਕੀਟਾਂ ਦੇ ਵਿੱਚ ਘੁੰਮਦੇ ਨੇ, ਤਾਂ ਤੁਸੀਂ ਵੀ ਜਿਹੜੇ ਇਸ ਵੀਡੀਓ ਨੂੰ ਧਿਆਨ ਨਾਲ ਵੇਖੋ ਤੇ ਤੁਸੀਂ ਵੀ ਸਾਵਧਾਨ ਰਹੋ। ਤਾਂ ਅਜਿਹੇ ਐਸੇ ਲੋਕ ਅਗਰ ਤੁਹਾਡੀ ਦੁਕਾਨ ਉੱਤੇ ਜਾਂ ਤੁਹਾਡੇ ਘਰ ਦੇ ਵਿੱਚ ਆਉਂਦੇ ਨੇ ਤਾਂ ਇਹਨਾਂ ਨੂੰ ਜਿਹੜਾ ਆ ਬਾਹਰ ਦਾ ਰਸਤਾ ਦਿਖਾਓ। ਤਾਂ ਫਿਲਹਾਲ ਜਿਹੜਾ police ਵੱਲੋਂ ਮਾਮਲਾ ਦਰਜ ਕਰ ਲਿੱਤਾ ਗਿਆ ਹੈ ਔਰ ਸੀਸੀਟੀਵੀ ਦੇ ਆਧਾਰ ਦੇ ਉੱਤੇ ਅ, ਆਰੋਪੀਆਂ ਦੀ ਜਿਹੜੀ ਆ ਭਾਲ ਕੀਤੀ ਜਾ ਰਹੀ ਹੈ।
ਕਿੱਥੋਂ ਦੇ ਰਹਿਣ ਵਾਲੇ ਹੋ?
ਸਰ, ਅਜੇ ਕੁਮਾਰ ਨਾਮ ਹੈ ਮੇਰਾ, ਮੋਗੇ ਦਾ ਰਹਿਣ ਵਾਲਾ ਜੀ।
ਕੀ ਕੰਮ ਕਰਦੇ ਹੋ?
ਇਹ ਸਰ ਕੱਲ੍ਹ ਆਰੀਆ ਸਕੂਲ ਰੋਡ 'ਤੇ ਮੇਰੀ ਸ਼ੋਪ ਹੈਗੀ ਹੈ ਜੀ ਮਨਿਆਰੀ ਦੀ। ਉੱਥੇ ਹਰ ਰੋਜ਼ ਦੀ ਤਰ੍ਹਾਂ ਮੈਂ ਉੱਥੇ ਹੀ ਬੈਠਦਾ ਹੈਗਾ। ਕੱਲ੍ਹ ਮੈਂ ਆਪਦੀ ਮਦਰ ਨੂੰ ਬਿਠਾ ਕੇ ਅਤੇ ਘਰੇ ਰੋਟੀ ਖਾਣ ਆਇਆ ਸੀ। ਇੰਨੇ ਟਾਈਮ ਦੇ ਵਿੱਚ ਹੀ ਕੁਛ ਬੰਦੇ ਉੱਥੇ ਆਏ, ਜਿਹਦੇ ਵਿੱਚ ਇੱਕ ਲੇਡੀ ਸੀ ਅਤੇ ਦੋ ਜੈਂਟਸ ਸੀਗੇ ਜੀ। ਜਿਹੜਾ ਇੱਕ ਜੈਂਟਸ ਸੀ ਉਹ ਕੋਈ ਬਾਬਾ ਟਾਈਪ ਇਸ ਟਾਈਪ ਨਾਲ ਬਣ ਕੇ ਆਇਆ ਸੀ। ਉਹਨਾਂ ਨੇ ਮੇਰੀ ਮਦਰ ਨੂੰ ਹਿਪਨੋਟਾਈਜ਼ਮੈਂਟ ਇਸ ਟਾਈਪ ਨਾਲ ਕੁਛ ਕਰਤਾ ਕਿ ਜਿਹਦੇ ਵਿੱਚ ਇਹ ਕੁਛ ਵੀ ਸੁੱਧ ਬੁੱਧ ਇਹਨਾਂ ਦੀ ਭੁੱਲ ਗਈ ਅਤੇ ਇਹਨਾਂ ਨੂੰ ਕੁਛ ਵੀ ਨਹੀਂ ਪਤਾ ਲੱਗਿਆ ਕਿ ਅਸੀਂ ਕੀ ਕਰ ਰਹੀ ਹਾਂ ਮੈਂ। ਜਿਵੇਂ ਜਿਵੇਂ ਉਹ ਕਹੀ ਗਿਆ, ਇਹ ਉਵੇਂ ਉਵੇਂ ਕਰਦੇ ਰਹੇ। ਉਹਨਾਂ ਨੇ ਮੇਰੀ ਮਾਤਾ ਦੀਆਂ ਤਿੰਨ ਰਿੰਗਾਂ ਹੱਥ 'ਚ ਪਾਈਆਂ ਸੀ, ਉਹ ਲੁਹਾ ਕੇ ਅਤੇ ਉਹ ਆਪਦੇ ਨਾਲ ਲੈ ਗਏ ਹੋਏ ਆ ਅਤੇ ਸਾਡਾ ਇਸ 'ਚ ਇੱਕ ਤੋਂ ਲੈ ਕੇ ਡੇਢ ਲੱਖ ਦਾ ਨੁਕਸਾਨ ਹੋ ਗਿਆ ਜੀ।
ਪਹਿਲਾਂ ਕਿਵੇਂ ਆਏ, ਕੌਣ ਆਇਆ ਸੀ ਪਹਿਲਾਂ, ਕੀ ਮੰਗਿਆ ਸੀ ਆ ਕੇ ਉਹਨਾਂ ਨੇ?
ਸਭ ਤੋਂ ਪਹਿਲਾਂ ਜੀ ਜਿਹੜਾ ਉਹ ਬਾਬਾ ਬਣਿਆ ਸੀਗਾ ਜੀ, ਉਹਨੇ ਪਹਿਲਾਂ ਆ ਕੇ ਰਸਤਾ ਪੁੱਛਿਆ ਕਿ ਐਂ ਕਰਕੇ ਬੀਬੀ ਰਾਧਾ ਸਵਾਮੀ ਵਾਲਿਆਂ ਦਾ ਡੇਰਾ ਕਿੱਥੇ ਆ? ਇਹ ਕਹਿੰਦੀ ਉਹ ਤਾਂ ਬਾਹਰ ਬਾਹਰ ਆ। ਇੰਨੇ ਨੂੰ ਉਹ ਚਲਾ ਗਿਆ ਅਤੇ ਇੱਕ ਲੇਡੀਜ਼ ਅਤੇ ਦੋ ਇੱਕ ਮੁੰਡਾ ਟੋਪੀ ਵਾਲਾ ਉਹ ਅੰਦਰ ਆ ਗਿਆ ਜੀ। ਉਹ ਜਦੋਂ ਅੰਦਰ ਆ ਕੇ ਦੁਕਾਨ 'ਤੇ ਇੱਕ ਰੁਮਾਲ ਟਾਈਪ ਕੋਈ ਚੀਜ਼ ਮੰਗ ਰਹੇ, ਰੁਮਾਲ ਦੇ ਦਿਓ ਮੈਨੂੰ, ਠੀਕ ਹੈ ਜੀ। ਇੱਦਾਂ ਦੇ ਵਿੱਚ ਉਹਨਾਂ ਨੇ ਉਹਨੇ ਨੂੰ ਉਹ ਬਾਬਾ ਅੰਦਰ ਆ ਗਿਆ ਜੀ। ਜਦੋਂ ਬਾਬਾ ਅੰਦਰ ਆਇਆ ਤਾਂ ਉਹਨਾਂ ਦੀ ਆਪਸ 'ਚ ਮਿਲੀ ਭੁਗਤ ਦੇ ਕਾਰਨ ਉਹਨਾਂ ਨੇ ਇਹ ਗੱਲ ਉਹਨਾਂ ਨੂੰ ਕਹੀ ਕਿ ਹਾਂਜੀ ਬਾਬਾ ਬਹੁਤ ਕਰਨੀ ਵਾਲੇ ਬਾਬਾ ਜੀ ਆ ਗਏ, ਇਹਨਾਂ ਨੂੰ ਪੈਰੀਂ ਹੱਥ ਲਾਓ, ਇਹ ਉਹ ਇੱਦਾਂ ਦਾ ਕੁਛ ਕਰਨ ਲੱਗ ਗਏ।
ਇੰਨੇ ਵਿੱਚ ਇਹਨਾਂ ਨੇ ਇਹ ਮੇਰੀ ਮਾਤਾ ਨੂੰ ਕਹਿੰਦੇ ਕਿ ਤੂੰ ਮੇਰੇ ਵੱਲ ਵੇਖ, ਕਿ ਐਂ ਅੱਖਾਂ 'ਚ ਅੱਖਾਂ ਕੋਈ ਪਾ ਪੂ ਕੇ ਇਹਨਾਂ ਨੇ ਹਿਪਨੋਟਾਈਜ਼ਮੈਂਟ ਕਰਤਾ ਕਿ ਉਸ ਤੋਂ ਬਾਅਦ ਇਹਨੂੰ ਪਤਾ ਨਹੀਂ ਲੱਗਿਆ ਮੈਂ ਕੀ ਕਰ ਰਹੀ ਹਾਂ। ਮਾਤਾ ਹਜੇ ਵੀ ਮੇਰੇ ਬੋਲਣ ਦੇ ਕੁਛ ਉਹ ਨਹੀਂ ਹੈਗੀ ਕਿ ਇਹਨੂੰ ਪਤਾ ਨਹੀਂ ਹਜੇ ਹਜੇ ਹੁਣ ਵੀ ਅਸੀਂ ਇਹਨੂੰ ਬਹੁਤ ਖਾਣ ਪੀਣ ਨੂੰ ਕਹਿ ਰਹੇ ਕਿ ਤੂੰ ਖਾ ਲਾ, ਇਹ ਖਾ ਲਾ, ਹਜੇ ਵੀ ਨਹੀਂ ਕੁਛ, ਸੁੱਧ ਬੁੱਧ ਦੀ ਭੁੱਲੀ ਪਈ ਹੈ, ਇਹਨੂੰ ਕੁਛ ਨਹੀਂ ਪਤਾ। ਇਸ ਕਰਕੇ ਮੈਂ ਉਹਨਾਂ ਦਾ ਬੇਟਾ ਹਾਂ, ਮੈਂ ਇਸ ਕਰਕੇ ਇਹ ਦੱਸ ਰਿਹਾ। ਮੈਂ police 'ਚ ਵੀ ਇਹ ਦਰਖਾਸਤ ਦੇ ਦਿੱਤੀ ਹੋਈ ਹੈ। ਮੈਂ police ਪ੍ਰਸ਼ਾਸਨ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਮੇਰੀ ਇਸ 'ਚ ਮਦਦ ਕੀਤੀ ਜਾਵੇ ਕਿ ਅਸੀਂ ਬਹੁਤ ਮਿਡਲ ਫੈਮਿਲੀ ਦੇ ਬੰਦੇ ਹਾਂ, ਕਿ ਸਾਡਾ ਜੋ ਮਿਹਨਤ ਕਰਕੇ ਕਮਾਇਆ ਪਿਆ ਉਹ ਇੱਕ ਮਿੰਟ 'ਚ ਲੈ ਗਏ ਹੋਏ ਆ। ਕਿ ਸਾਡੀ ਇਸ 'ਚ ਬੇਨਤੀ ਇਹ ਹੈਗੀ ਆ ਕਿ ਸਾਡੀ ਮਦਦ ਕੀਤੀ ਜਾਵੇ।
ਕੀ ਕੁਛ ਹੈ ਜਿਹੜਾ ਲੈ ਕੇ ਗਏ ਆ? ਕਿੰਨੇ ਕੁ ਦਾ ਸੋਨਾ ਸੀ ਜਿਹੜਾ?
ਇਹਦੇ ਵਿੱਚ ਜੀ ਇਹਨਾਂ ਦੀਆਂ ਤਿੰਨ ਰਿੰਗਾਂ ਪਾਈਆਂ ਹੋਈਆਂ ਸੀ ਹੱਥ ਦੇ ਵਿੱਚ। ਉਹ ਤਿੰਨ ਰਿੰਗਾਂ ਤਕਰੀਬਨ ਤੁਸੀਂ ਲਾ ਲਓ ਇੱਕ ਤੋਂ ਡੇਢ ਲੱਖ ਦੇ ਵਿੱਚ ਹੋਣਗੀਆਂ ਜੀ।
ਕੁਛ ਸੰਘਾਇਆ ਸੀ ਇਹਨਾਂ ਨੇ?
ਉਹਨਾਂ ਨੇ ਜਦੋਂ ਲਾਸਟ ਤੇ ਉਹ ਜਾਣ ਲੱਗੇ ਆ ਜੀ, ਇੱਕ ਹਰੇ ਰੰਗ ਦੀਆਂ ਪੱਤੀਆਂ ਜਿਹੜੀਆਂ ਕਿ ਇੱਕ ਰੁਮਾਲ ਦੇ ਵਿੱਚ ਬੰਨ੍ਹ ਕੇ ਉਹ ਦੇ ਕੇ ਜਦੋਂ ਇਹਨਾਂ ਨੇ ਖੋਲ੍ਹਿਆ, ਉਹਦੇ ਵਿੱਚ ਕੋਈ ਸੁੱਖਾ ਟਾਈਪ ਇਸ ਟਾਈਪ ਦੀ ਚੀਜ਼ ਸੀਗੀ, ਜਿਹੜਾ ਕਿ ਕੱਲ੍ਹ police ਵਾਲਿਆਂ ਨੇ ਵੀ ਦੇਖਿਆ ਸੀ ਉੱਥੇ।
ਕੈਮਰੇ ਵੀ ਲੱਗੇ ਦੁਕਾਨ ਤੇ?
ਹਾਂਜੀ, ਸੀਸੀਟੀਵੀ ਕੈਮਰੇ ਲੱਗੇ ਹੋਏ ਆ ਜੀ, ਇੱਕ ਇੱਕ ਦੀ ਫੋਟੋ ਵੀ ਆਈ ਹੋਈ ਹੈ ਜੀ, ਫੋਟੋਆਂ ਪੂਰੀਆਂ ਕਲੀਅਰ ਆ ਜੀ।
ਕੀ ਮੰਗ ਕਰੋਗੇ?
ਮੰਗ ਬਸ ਇਹੀ ਹੈ ਜੀ, ਜੋ ਸਾਡਾ ਲੈ ਕੇ ਗਏ ਆ ਸਾਨੂੰ ਸਮਾਨ, ਉਹ ਸਾਨੂੰ ਵਾਪਸ ਕਰਵਾ ਦਿੱਤਾ ਜਾਵੇ, ਕਿ police ਪ੍ਰਸ਼ਾਸਨ ਨੂੰ ਇਹ ਬੇਨਤੀ ਕੀਤੀ ਜਾਂਦੀ ਹੈ ਸਾਡੀ।
ਕੱਲ ਮਿਤੀ ਵੀਹ ਚਾਰ ਦੋ ਹਜ਼ਾਰ ਪੱਚੀ ਨੂੰ ਅ, ਨੀਲਮ ਉਰਫ ਲੀਲਾ ਪਤਨੀ ਵਿਜੇ ਕੁਮਾਰ ਵਾਸੀ ਆਰੀਆ ਰੋਡ ਮੋਗਾ, ਜਿਹਦੀ ਗਲੀ ਨੰਬਰ ਚਾਰ ਨਿਊ ਟਾਊਨ ਮੋਗਾ ਮਨਿਆਰੀ ਦੁਕਾਨ ਸੀਗੀ, ਉੱਥੇ ਵਕਤ ਕਰੀਬ ਦੋ ਵਜੇ ਦੋ ਅਣਪਛਾਤੇ ਵਿਅਕਤੀ, ਨਾਲ ਉਹਨਾਂ ਦੇ ਇੱਕ ਔਰਤ ਸੀਗੀ, ਉਹਦੀ ਦੁਕਾਨ 'ਚ ਆਏ। ਔਰਤ ਨੇ ਕੋਈ ਰੁਮਾਲ ਦੇ ਵਿੱਚ ਕੋਈ ਨਸ਼ੀਲੀ ਵਸਤੂ ਸੰਘਾ ਕੇ ਔਰਤ ਨੂੰ, ਅਹ, ਨੀਲਮ ਨੂੰ, ਉਹਦੀਆਂ ਤਿੰਨ ਸੋਨੇ ਦੀਆਂ ਮੁੰਦਰੀਆਂ ਲਾਹ ਕੇ ਲੈ ਗਏ ਆ, ਜਿਹਦੀ ਸੀਸੀਟੀਵੀ ਕੈਮਰੇ ਫੋਟੋ ਸਾਡੇ ਕੋਲ ਮਿਲ ਗਈ ਆ। ਅਸੀਂ ਇਹਦੀ ਜਾਂ ਪਰ ਦਰਖਾਸਤ ਸਾਡੇ ਕੋਲ ਥਾਣੇ ਆ ਗਈ ਹੈ, ਇਹਦੀ ਜਾਂਚ ਕਰ ਰਹੇ ਆ, ਸੀਸੀਟੀਵੀ ਕੈਮਰੇ ਦੀ ਫੋਟੋ ਖੰਗਾਲ ਰਹੇ ਆ, ਦੋਸ਼ੀਆਂ ਨੂੰ ਜਲਦੀ ਜਲਦੀ ਗ੍ਰਿਫਤਾਰ ਕਰਾਂਗੇ।
Sher Punjab news channel ਨੂੰ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰੋ ਤਾਂ ਜੋ ਕਿ ਤੁਹਾਨੂੰ ਨਵੀਆਂ ਤੇ ਤਾਜ਼ਾ ਅਪਡੇਟ ਮਿਲਦੀਆਂ ਰਹਿਣ, ਔਰ ਨਾਲ ਦੀ ਨਾਲ ਬੈਲ ਆਈਕੋਨ ਨੂੰ ਦਬਾਉਣਾ ਨਾ ਭੁੱਲਣਾ ਤਾਂ ਜੋ ਕਿ ਤੁਹਾਨੂੰ ਸਮੇਂ-ਸਮੇਂ ਸਿਰ ਸਾਡੀਆਂ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੇ ਰਹਿਣ। ਫਿਲਹਾਲ ਤੁਸੀਂ ਦਿਓ ਮੈਨੂੰ ਇਜਾਜ਼ਤ ਔਰ ਦੇਖਦੇ ਰਹੋ ਸ਼ੇਰੇ ਪੰਜਾਬ news ਚੈਨਲ।